Sangrur ਦੇ ਵਿੱਚ Australia ਤੋਂ ਆਏ ਨੌਜਵਾਨ ਦੇ ਵੱਲੋਂ ਇੱਕ ਰੈਸਟੋਰੈਂਟ ਜਾਂ ਮਿਨੀ ਕੈਫੇ ਦੀ ਸ਼ੁਰੂਆਤ ਕੀਤੀ ਗਈ ਹੈਗੀ ਪਿਓਰ ਬਾਈਟ ਦੇ ਨਾਮ ਦੇ ਉੱਪਰ। ਸਭ ਤੋਂ ਜ਼ਿਆਦਾ ਜਿਹੜਾ ਧਿਆਨ ਖਿੱਚਦਾ ਹੈਗਾ ਉਹ ਇੱਥੋਂ ਦਾ ਜਿਹੜਾ ਮੀਨੂ ਕਾਰਡ ਹੈ ਜਾਂ ਬਾਹਰ ਲੱਗੇ ਜਿਹੜੇ ਫਲੈਕਸ ਨੇ, ਜਿੱਥੇ ਉਹਨਾਂ ਨੇ ਜਿਹੜਾ ਲਿਖਿਆ ਹੋਇਆ ਹੈਗਾ ਕਿ ਪਹਿਲਾਂ ਸਿਹਤ ਜ਼ਰੂਰੀ ਹੈ, ਤਾਂ ਉਹਨਾਂ ਦੇ ਮੀਨੂ ਕਾਰਡ ਦੇ ਉੱਪਰ ਵੀ ਲਿਖਿਆ ਹੋਇਆ ਕਿ ਜਿਹੜਾ ਉਹਨਾਂ ਦਾ ਖਾਣਾ ਇੱਥੇ ਸਰਵ ਕੀਤਾ ਜਾਂਦਾ ਹੈਗਾ ਉਹਦੇ ਵਿੱਚ ਨਾ ਤਾਂ ਚੀਨੀ ਹੈ, ਨਾ ਮੈਦਾ ਹੈਗਾ ਤੇ ਨਾ ਹੀ ਉਹ ਰਿਫਾਈਨਡ ਆਇਲ ਦੇ ਵਿੱਚ ਕੁੱਕ ਕੀਤਾ ਜਾਂਦਾ ਹੈਗਾ। ਪਹਿਲਾਂ ਇਹ ਜਿਹੜਾ ਟੇਬਲ 'ਤੇ ਪਿਆ ਮੀਨੂ ਕਾਰਡ ਹੈਗਾ, ਜਦੋਂ ਕਸਟਮਰ ਦੀ ਇਸ ਦੇ ਉੱਪਰ ਨਿਗਾਹ ਪੈਂਦੀ ਹੈਗੀ ਤਾਂ ਅੱਜ ਦੇ ਸਮੇਂ 'ਚ ਜਦੋਂ ਅਸੀਂ ਗੱਲ ਕਰਦੇ ਹਾਂ ਸਿਹਤ ਬਾਰੇ, ਹਰ ਕੋਈ ਜਿਹੜਾ ਸੋਚਦਾ ਹੈਗਾ, ਤਾਂ ਇਹ ਚੀਜ਼ਾਂ ਜਿਹੜੀਆਂ ਲੈ ਕੇ ਕਿਸ ਤਰ੍ਹਾਂ ਆਏ, ਕਿਸ ਤਰ੍ਹਾਂ ਜਿਹੜੀ ਇਹਦੀ ਸ਼ੁਰੂਆਤ ਹੋਈ, ਸਾਡੇ ਨਾਲ ਸਤਵੀਰ ਨੇ, ਉਹਨਾਂ ਨਾਲ ਗੱਲ ਕਰਾਂਗੇ। ਅਸੀਂ ਉਹਨਾਂ ਦੇ ਇਸ ਕੈਫੇ ਦੇ ਉੱਪਰ ਬੈਠੇ ਹਾਂ। ਸਤਵੀਰ ਜੀ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਕਿਸ ਤਰ੍ਹਾਂ ਜਿਵੇਂ ਤੁਸੀਂ ਇਹਦੀ ਸ਼ੁਰੂਆਤ ਕੀਤੀ, ਕਿਉਂਕਿ ਤੁਹਾਡਾ ਜਿਹੜਾ ਮੀਨੂ ਕਾਰਡ ਹੈਗਾ ਉਹ ਹਰ ਕਸਟਮਰ ਦਾ ਧਿਆਨ ਖਿੱਚਦਾ ਹੈਗਾ, ਤਾਂ ਇਹ ਚੀਜ਼ਾਂ ਕਿਵੇਂ ਮੁਮਕਿਨ ਹੋਈਆਂ?
ਨਹੀਂ, ਸ਼ੁਰੂ ਦੇ ਵਿੱਚ ਤਾਂ ਜੀ ਚਲੋ ਮੁਸ਼ਕਿਲ ਤਾਂ ਆਉਂਦੀ ਹੈ। ਕਈ ਚੀਜ਼ਾਂ ਜਿਵੇਂ ਅਸੀਂ ਜ਼ਿਆਦਾ ਐਕਸਪੀਰੀਅੰਸ ਸਾਨੂੰ ਇਹ ਚੀਜ਼ ਦਾ ਹੈ ਨਹੀਂ ਸੀਗਾ। ਪਹਿਲਾਂ ਅਸੀਂ ਸਟੋਰ ਬਣਾਇਆ ਔਰਗੈਨਿਕ, ਫਿਰ ਕੈਫੇ ਸ਼ੁਰੂ ਕੀਤਾ। ਕੈਫੇ ਦੇ ਵਿੱਚ ਅਸੀਂ ਮੰਨ ਲਓ ਬੰਦਾ ਲਿਆਂਦਾ ਪਕੌੜੇ ਵਾਲਾ, ਜਿਹੜਾ ਐਕਸਪੀਰੀਅੰਸ ਪਰਸਨ ਸੀਗਾ ਬਹੁਤ, 20-25 ਸਾਲ ਤੋਂ ਕਹਿੰਦਾ ਮੈਂ ਪਕੌੜੇ ਕੱਢ ਰਿਹਾ।
ਹੂੰ
ਉਹ ਕਹਿੰਦਾ ਰਿਫਾਇੰਡ 'ਚ ਨਿਕਲਣੇ ਨਹੀਂ, ਰਿਫਾਇੰਡ ਤੋਂ ਬਿਨਾਂ ਪਕੌੜੇ ਨਹੀਂ ਨਿਕਲਣੇ ਕਹਿੰਦਾ।
ਹੂੰ
ਔਰਗੈਨਿਕ ਕਿਸੇ ਵੀ ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ ਕਾਲੇ ਹੋ ਜਾਣਗੇ ਕਹਿੰਦਾ ਪਕੌੜੇ।
ਹੂੰ
ਅਤੇ ਫਿਰ ਅਸੀਂ ਕੀ ਕਰਿਆ ਕਿ ਉਹ ਪੀਲੀ ਸਰ੍ਹੋਂ ਦਾ ਤੇਲ ਅਸੀਂ ਯੂਜ਼ ਕੀਤਾ ਪਹਿਲਾਂ, ਡਰਦਿਆਂ ਨੇ ਵੀ ਕੀ ਪਤਾ ਚੀਜ਼ ਨਾ ਖਰਾਬ ਹੋ ਜਾਵੇ।
ਹੂੰ ਹੂੰ
ਅਤੇ ਫਿਰ ਔਰਗੈਨਿਕ ਤੇਲ ਅਸੀਂ ਯੂਜ਼ ਕਰਨ ਲੱਗ ਗਏ ਆਪਦਾ, ਠੀਕ ਆ ਸਾਰਾ ਕੁਛ।
ਹੂੰ ਹੂੰ ਹੂੰ
ਟਿੱਕੀਆਂ ਅਸੀਂ ਆਪ ਬਣਾਉਂਦੇ ਹਾਂ, ਜਿਹੜੀਆਂ ਬਰਗਰ ਜਾਂ ਸਬ ਦੇ ਵਿੱਚ ਅਸੀਂ ਪਾਉਂਦੇ ਹਾਂ, ਅਤੇ ਉਹ ਫਰਾਈ ਉਹਨੂੰ ਔਰਗੈਨਿਕ ਤੇਲ ਦੇ ਵਿੱਚ ਹੀ ਕਰਦੇ ਹਾਂ ਅਸੀਂ।
ਹੂੰ
ਸੋ ਉਹ ਸ਼ੁਰੂ ਦੇ ਵਿੱਚ ਜਿਹੜੀ ਚੀਜ਼ ਦਾ ਤੁਹਾਨੂੰ ਐਕਸਪੀਰੀਅੰਸ ਨਹੀਂ ਹੈਗਾ, ਸ਼ੁਰੂ ਦੇ ਵਿੱਚ ਸਟਰਗਲ ਤਾਂ ਕਰਨੀ ਤੁਹਾਨੂੰ ਪੈਂਦੀ ਆ, ਚੀਜ਼ਾਂ ਲੱਭਣੀਆਂ ਪੈਂਦੀਆਂ ਨੇ।
ਹੂੰ ਹੂੰ
ਤੁਹਾਡਾ ਜੇ ਮਾਇੰਡ ਹੈਗਾ ਉਸ ਤਰੀਕੇ ਦਾ ਕਿ ਤੁਸੀਂ ਕਰਨਾ, ਤਾਂ ਹੁਣ ਅਸੀਂ ਕੰਮ ਤਾਂ ਇਹੀ ਕਰਨਾ ਸੀ ਅਸੀਂ, ਜੇ ਕੈਫੇ ਕਰਨਾ ਸੀ, ਕਰਨਾ ਹੁਣ ਇਸੇ ਤਰੀਕੇ ਨਾਲ ਸੀ,
ਹੂੰ ਹੂੰ
ਦੂਸਰਾ ਨਹੀਂ ਕਰਨਾ ਸੀਗਾ ਕਿ ਚਲੋ ਪਹਿਲਾਂ ਉਹ ਟਰਾਈ ਕਰ ਲਿਆ, ਫਿਰ ਇਹ ਟਰਾਈ ਕਰ ਲਿਆ, ਉਹ ਨਹੀਂ ਚੱਲਿਆ ਤਾਂ ਐਵੇਂ ਇਹ ਕਰਨ ਲੱਗ ਗਏ, ਐਵੇਂ ਨਹੀਂ।
ਹਾਂ।
ਸਾਡੀ ਜਿਹੜੀ ਨੇਚਰ ਹੈ ਉਹ ਇਸੇ ਤਰੀਕੇ ਦੀ ਸੀਗੀ, ਇਸੇ ਪਾਸੇ ਨੂੰ ਅਸੀਂ ਜਾਣਾ ਸੀ।
ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦੇ ਆ ਵੀ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਨੌਜਵਾਨ ਨਿਕਲਣਾ ਚਾਹੁੰਦੇ ਆ, ਕੋਈ ਕੈਨੇਡਾ ਜਾ ਰਿਹਾ, ਕੋਈ Australia ਜਾ ਰਿਹਾ, ਤਾਂ ਹੁਣ ਕਾਨੂੰਨ ਵੀ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਣਨ ਲੱਗ ਗਏ ਕਿ ਜਿਹੜਾ ਹੁਣ ਉੱਥੇ ਰਾਹ ਸੌਖੇ ਨਹੀਂ ਹੈਗੇ, ਜਾਂ ਉੱਥੇ ਕਿਉਂਕਿ ਘਰ ਲੈਣੀ ਬਹੁਤ ਜ਼ਿਆਦਾ ਮਤਲਬ ਸੁਪਨਾ ਹੀ ਹੋ ਗਿਆ ਹਰ ਇੱਕ ਦੇ ਲਈ। ਤਾਂ ਤੁਸੀਂ ਕਿਸ ਤਰ੍ਹਾਂ ਕਿ ਆਪਣਾ ਬਣਿਆ ਬਣਾਇਆ ਘਰ ਉੱਥੇ ਛੱਡ ਕੇ, ਸਾਰਾ ਕੁਛ ਮਤਲਬ ਵੀ ਉੱਥੇ ਛੱਡ ਕੇ ਤੁਹਾਡਾ ਵਾਪਸ ਆਉਣ ਦਾ ਕਾਰਨ ਕੀ ਸੀਗਾ?
ਵਾਪਸ ਆਉਣ ਦਾ ਵੈਸੇ ਮੈਂ ਕਾਫੀ ਚਿਰ ਤੋਂ ਹੀ, ਪਤਾ ਨਹੀਂ ਮੇਰਾ ਮਨ ਇਵੇਂ ਦਾ ਸੀ, ਮੈਂ ਉੱਥੇ ਵੀ ਜ਼ਿਆਦਾ ਨਾ ਆਪਣੀ ਕੋਲ ਮਤਲਬ ਉਹ ਬਣਾਇਆ ਨਹੀਂ, ਮਤਲਬ ਆਪਦਾ ਸਰਕਲ ਬਹੁਤ ਬਹੁਤ ਲਿਮਟਿਡ ਮੈਂ ਰੱਖਿਆ ਕਿ ਇਸ ਡਰ ਦੇ ਸੀਗਾ ਮੇਰੇ ਅੰਦਰ ਕਿ ਪਤਾ ਨਹੀਂ ਇੱਥੇ ਮੈਨੂੰ ਮੇਰਾ ਕਿਤੇ ਜੀਅ ਜਿਹਾ ਪਰਚ ਜਾਵੇ।
ਸਰਕਲ ਨਹੀਂ ਉੱਥੇ, ਫਰੈਂਡ ਸਰਕਲ ਉਸ ਤਰ੍ਹਾਂ ਦਾ ਨਹੀਂ ਬਣਿਆ। ਹੂੰ ਹੂੰ
ਅਤੇ ਜਦੋਂ ਮੈਂ ਆਉਂਦਾ ਸੀ ਅੱਗੇ ਵੀ ਮੈਂ 4-4 ਮਹੀਨੇ ਲਈ ਆਉਂਦਾ ਹੁੰਦਾ ਸੀ, ਇੱਥੇ ਰਹਿੰਦਾ ਸੀ ਮੈਂ ਆਰਾਮ ਨਾਲ ਖੁੱਲ੍ਹਾ, ਜਾਂਦੇ ਹੋਏ ਵੀ ਰੋਣ ਨਿਕਲਦਾ ਸੀਗਾ।
ਹੂੰ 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 ਹੂੰ
ਅਤੇ ਫਿਰ ਹੁਣ ਕੁਛ ਚਿਰ ਤੋਂ ਮੈਂ, ਕੁਛ ਸਾਲਾਂ ਤੋਂ ਅਸੀਂ ਸੋਚ ਰਹੇ ਸੀਗੇ ਕਿ ਹੁਣ ਜਾਈਏ ਪੱਕੇ, ਬੱਚੇ ਵੱਡੇ ਹੋ ਰਹੇ ਨੇ।
ਹੂੰ
ਬੱਚੇ ਜਦੋਂ ਵੱਡੇ ਹੋ ਰਹੇ ਹੁੰਦੇ ਨੇ, ਉਹ ਜਿਹੜੇ ਪੇਰੈਂਟਸ ਹੁੰਦੇ ਨੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਹੁੰਦੀਆਂ ਨੇ ਉਹ ਡਿਫਰੈਂਟ ਤਰ੍ਹਾਂ ਦੀਆਂ ਹੁੰਦੀਆਂ ਨੇ।
ਹੂੰ
ਸੋ ਵੱਡੀ ਗੁੱਡੀ ਮੇਰੀ ਹਜੇ 11 ਕੁ ਸਾਲ ਦੀ ਹੈ।
ਹੂੰ
ਜੇ ਉਹ 13-14 ਸਾਲ ਦੀ ਹੁੰਦੀ ਤਾਂ ਫਿਰ ਮੈਂ ਉਹਨੂੰ ਲਿਆਉਣ ਬਾਰੇ ਸੋਚਦਾ,
ਹੂੰ।
ਫਿਰ ਉਹਨੂੰ ਇੱਥੇ ਐਡਜਸਟ ਕਰਨਾ ਔਖਾ ਲੱਗਣਾ ਸੀਗਾ।
ਹੁਣ ਤੁਸੀਂ ਆਪਣੇ ਪਰਿਵਾਰ ਨਾਲ ਇੱਥੇ ਆਏ ਹੋਗੇ?
ਜੀ, ਬੱਚਿਆਂ ਨੂੰ ਲੈ ਕੇ ਆਇਆ, ਬੱਚੇ ਇੱਥੇ ਪੜ੍ਹਨ ਲੱਗੇ ਹੋਏ ਨੇ, ਸਕੂਲ ਸਾਡੇ ਨੇੜੇ ਹੀ ਹੈ ਪਿੰਡ ਦੇ, ਅਤੇ ਬਹੁਤ ਹਾਈ ਫਾਈ ਸਕੂਲ ਵੀ ਨਹੀਂ ਹੈਗਾ।
ਹੂੰ ਹੂੰ ਹੂੰ
ਮੈਂ ਜ਼ਿਆਦਾ ਇਹ ਮੋਡਰਨ ਐਜੂਕੇਸ਼ਨ 'ਚ ਅਸੀਂ ਬਹੁਤ ਜ਼ਿਆਦਾ ਯਕੀਨ ਨਹੀਂ ਰੱਖਦੇ। ਠੀਕ ਹੈ, ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਹੈ, ਪਰ ਉਹ ਮਸ਼ੀਨਾਂ ਨਹੀਂ ਬਣਨੇ ਚਾਹੀਦੇ ਬੱਚੇ, ਉਹਨਾਂ ਦੀ ਆਪਦੀ ਸੈਂਸ ਵੀ ਬਣਨੀ ਚਾਹੀਦੀ ਹੈ ਇੱਕ।
ਹੂੰ ਹੂੰ ਹੂੰ
ਸੋ ਹੁਣ ਇੱਥੇ ਮੈਂ ਦੇਖਦਾ ਪ੍ਰੈਸ਼ਰ ਬਹੁਤ ਜ਼ਿਆਦਾ ਬੱਚਿਆਂ 'ਤੇ, ਇੰਨਾ ਜ਼ਿਆਦਾ ਪ੍ਰੈਸ਼ਰ ਹੈ ਮਾਂ ਬਾਪ 'ਤੇ ਹੈ, ਮਾਂ ਬਾਪ ਫਿਰ ਟੀਚਰ 'ਤੇ, ਸਕੂਲਾਂ 'ਤੇ ਬਣਾਉਂਦੇ ਨੇ, ਸਕੂਲ ਫਿਰ ਹੋਰ ਬੱਚਿਆਂ 'ਤੇ ਪ੍ਰੈਸ਼ਰ ਬਣਾਉਂਦੇ ਨੇ। ਸੋ ਹਾਂਜੀ, ਫੈਮਿਲੀ ਆਇਆ ਸੀ, ਨਾਲ ਆਉਣਾ ਸੀ ਉਹਨਾਂ ਨੇ ਜੀ।
ਹੂੰ
ਇਹ ਇਕੱਲੇ ਤਾਂ ਹੁਣ ਮੈਂ ਇੱਥੇ ਆ ਕੇ ਫਿਰ ਕੀ ਕਰਨਾ ਸੀਗਾ।
ਹੂੰ
ਇਹ ਕਈ ਬੰਦਿਆਂ ਨੇ ਤਜਰਬਾ ਕੀਤਾ ਐਵੇਂ, ਉਹ ਤਜਰਬਾ ਫੇਲ ਹੋ ਜਾਂਦਾ ਫਿਰ। ਬੱਚਿਆਂ ਦੀ ਮੈਮਰੀ ਜਦੋਂ ਤੁਸੀਂ ਬੱਚੇ ਦੇਖੋ, ਬੱਚੇ ਛੋਟੇ ਨੇ, ਉਹਦੀ ਮੈਮਰੀ ਜਿਹੜੀ ਬਣੂਗੀ ਹੁਣ ਇੱਥੇ ਬਾਰੇ, ਜਾਂ ਤਾਂ ਵਧੀਆ ਬਣੂਗੀ ਜਾਂ ਉਹ ਖਰਾਬ ਬਣੂਗੀ।
ਹੂੰ
ਜੇ ਵਧੀਆ ਬਣੂਗੀ ਫਿਰ ਉਹ ਇੱਥੇ ਰਹਿਣਾ ਪਸੰਦ ਕਰਨਗੇ, ਜੇ ਖਰਾਬ ਬਣੂਗੀ ਉਹਨਾਂ ਨੇ ਇੱਧਰ ਨੂੰ ਝਾਕਣਾ ਵੀ ਨਹੀਂ ਹੈਗਾ ਮੁੜ ਕੇ, ਕਹਿਣਗੇ ਯਾਰ ਫਸਾ ਤੇ ਸੀ ਉੱਥੇ ਲਿਜਾ ਕੇ, ਅਸੀਂ ਇੰਨੇ ਸਾਲ ਸਾਡਾ ਦਿਲ ਨਹੀਂ ਲੱਗਿਆ, ਇੱਥੇ ਸਾਡੇ ਫਰੈਂਡ ਸੀਗੇ, ਜੇ ਹੈ ਵੋ ਹੈ।
ਹੂੰ ਹੂੰ
ਸੋ ਬੱਚਿਆਂ ਨੂੰ, ਛੋਟਿਆਂ ਨੂੰ ਹਜੇ ਬੱਚੇ ਚਾਹੀਦੇ ਹੁੰਦੇ ਨੇ, ਉਹੋ ਜਿਹਾ ਮਾਹੌਲ ਚਾਹੀਦਾ ਖੇਡਣ ਨੂੰ ਅਤੇ ਉਹਨਾਂ ਨੂੰ ਪਿਆਰ ਚਾਹੀਦਾ। ਉਹ ਜੇ ਸਾਰਾ ਕੁਛ ਮਿਲਦਾ ਉਹਨਾਂ ਨੂੰ ਇੱਥੇ ਤਾਂ ਫਿਰ ਉੱਥੇ ਨੂੰ ਭੁੱਲ ਜਾਣਗੇ ਮਤਲਬ ਉੱਥੇ ਨੂੰ ਜੇ ਭੁੱਲਣਗੇ ਵੀ ਨਹੀਂ ਤਾਂ ਇੱਥੇ ਨੂੰ ਹੇਟ ਨਹੀਂ ਕਰਨਗੇ ਉਹ।
ਤਾਂ ਜਿਹੜਾ ਇਹ ਤੁਸੀਂ ਬਿਜ਼ਨਸ ਜਿਵੇਂ ਤੁਸੀਂ ਸ਼ੁਰੂ ਕਰਿਆ ਔਰਗੈਨਿਕ ਹਰ ਇੱਕ ਚੀਜ਼ ਲੋਕਾਂ ਤੱਕ ਲੈ ਕੇ ਜਾਣ ਦਾ, ਇਹ ਉੱਥੇ ਮਨ ਦੇ ਵਿੱਚ ਆਈਡੀਆ ਆ ਗਿਆ ਸੀਗਾ ਜਾਂ ਉੱਥੋਂ ਪਲਾਨ ਬਣਾ ਕੇ ਚੱਲੇ ਸੀ ਵੀ ਇੱਦਾਂ ਕੁਛ ਕਰਨਾ ਉੱਥੇ ਜਾ ਕੇ, ਜਾਂ ਫਿਰ ਇੱਥੇ ਆ ਕੇ ਇਸ ਤਰ੍ਹਾਂ ਸ਼ੁਰੂਆਤ ਹੋਈ ਇਹਦੀ?
ਨਹੀਂ, ਪਲੈਨ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ ਜ਼ਿਆਦਾ, ਕਈ ਚੀਜ਼ਾਂ ਵਾਪਰ ਜਾਂਦੀਆਂ ਨੇ ਬਸ ਐਵੇਂ।
ਹੂੰ
ਪਹਿਲਾਂ ਤਾਂ ਅਸੀਂ ਸਟੋਰ ਬਣਾਇਆ, ਘਲਾੜ ਲਾਇਆ ਇੱਥੇ। ਪਹਿਲਾਂ ਪਿੰਡ ਲਾਇਆ ਹੁੰਦਾ ਸੀਗਾ, ਕੁਛ ਸਾਲ ਪਿੰਡ ਲਾ ਕੇ ਰੱਖਿਆ, ਫਿਰ ਇੱਥੇ ਲਾਇਆ ਸੀ। ਇੱਥੇ 2 ਸਾਲ ਲਾਇਆ। ਜਦੋਂ ਫਿਰ ਮੈਂ 2022 'ਚ ਆ ਗਿਆ ਸੀ, ਫਿਰ ਸਟੋਰ ਬਣਾਇਆ ਸੀ, ਕੁਛ ਕਿਸਾਨ ਨਾਲ ਜੋੜੇ। ਫਿਰ ਸਟੋਰ ਦੇ ਵਿੱਚ ਅਸੀਂ ਸਮਾਨ, ਰਿਸਪੌਂਸ ਸਾਨੂੰ ਮਿਲਣ ਲੱਗ ਗਿਆ ਵਧੀਆ। ਫਿਰ ਅਸੀਂ ਕੈਫੇ ਬਣਾਇਆ। ਕੈਫੇ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ, no maida, no white sugar, no refined, ਇਹ ਇੱਥੇ ਤੱਕ ਜਾਣ ਲਈ ਸਾਨੂੰ ਸਟਰਗਲ ਬਹੁਤ ਕਰਨੀ ਪਈ ਹੈ, ਕਿਉਂਕਿ ਅਲੱਗ ਤਰੀਕੇ ਨਾਲ ਚੀਜ਼ਾਂ ਤੁਸੀਂ ਟੇਸਟ ਸੈੱਟ ਕਰਨੇ ਨੇ। ਮੰਨ ਲਓ ਤੁਸੀਂ ਚੀਨੀ ਪਾਉਣੀ ਨਹੀਂ ਕੌਫੀ ਦੇ ਵਿੱਚ, ਕੋਲਡ ਕੌਫੀ 'ਚ ਵੀ ਜਾਂ ਸ਼ੇਕ ਨੇ ਜਾਂ ਚਾਹ ਹੈ, ਅਤੇ ਤੁਸੀਂ ਸ਼ੱਕਰ ਜਾਂ ਗੁੜ ਪਾਉਣਾ ਉਹਦੇ ਵਿੱਚ, ਉਹਦੇ ਟੇਸਟ ਤੁਹਾਨੂੰ ਆਪਣੇ ਤਰੀਕੇ ਨਾਲ ਸੈੱਟ ਕਰਨੇ ਪੈਣਗੇ। ਬਾਕੀ ਚੀਜ਼ਾਂ ਵੀ ਨੇ, ਫਿਰ ਟਿੱਕੀਆਂ ਅਸੀਂ ਆਪਦੀਆਂ ਬਣਾਉਂਦੇ ਹਾਂ, ਫਰਾਈ ਉਹਨੂੰ ਔਰਗੈਨਿਕ ਤੇਲ 'ਚ ਕਰਦੇ ਹਾਂ। ਸੋ ਉੱਥੇ ਤੱਕ ਜਾਣ ਲਈ ਸਾਨੂੰ ਸਟਰਗਲ ਤਾਂ ਕਰਨੀ ਪਈ ਬਹੁਤ, ਅਤੇ ਬਿਲਕੁਲ ਜਲਦੀ ਨਹੀਂ ਕੀਤੀ ਅਸੀਂ, ਆਰਾਮ ਨਾਲ ਲੱਗੇ ਰਹੇ ਅਤੇ ਚੀਜ਼ਾਂ ਹੁੰਦੀਆਂ ਗਈਆਂ। ਬਸ ਜਦੋਂ ਤੁਹਾਡੀ ਨੀਤ ਉਸ ਤਰੀਕੇ ਦੀ ਹੈ, ਤੁਸੀਂ ਕੁਛ ਉਸ ਤਰੀਕੇ ਦਾ ਅਲੱਗ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਉਵੇਂ ਹੋ ਜਾਂਦਾ। ਹੁਣ ਲੋਕ ਸਾਡੇ ਤੋਂ ਫਰੈਂਚਾਈਜ਼ ਮੰਗਦੇ ਨੇ, ਦੋ ਸਾਡੇ ਕੋਲ ਹੈਗੀਆਂ ਨੇ, ਤਿੰਨ ਨੇ ਵੈਸੇ। ਇੱਕ ਪਿੰਡ ਹੈ ਸਾਡੇ, ਇੱਕ ਮਲੇਰਕੋਟਲੇ ਹੈ, ਇਹ sangrur ਧੂਰੀ ਰੋਡ 'ਤੇ ਹੈ, ਅਤੇ ਇੱਕ ਪਿੰਡ ਆ ਬਣਭੌਰਾ ਸਾਡਾ ਪਿੰਡ ਹੈ। ਅਤੇ ਹੋਰ ਖੋਲ੍ਹ ਰਹੇ ਹਾਂ, ਕੁਛ ਚੱਲ ਰਹੇ ਨੇ ਕੁਛ ਪ੍ਰੋਜੈਕਟ ਹੋਰ, ਕਿਸੇ ਖਾਸ ਜਿਹੜੇ ਬੰਦੇ ਇਸ ਤਰੀਕੇ ਦੇ ਬੰਦੇ ਨੇ ਜਿਹੜੇ, ਉਹਨਾਂ ਨੂੰ ਅਸੀਂ ਦੇਵਾਂਗੇ। ਜਿਹਨੂੰ ਦੇਵਾਂਗੇ, ਜਿੱਥੇ ਖੋਲ੍ਹਾਂਗੇ, ਉਹਨੂੰ ਇਹ ਨਹੀਂ ਹੈਗਾ ਵੀ ਮਤਲਬ ਉਹਨੂੰ ਚਲਾਉਣਾ ਆ ਅਸੀਂ।
ਜਿਵੇਂ ਤੁਸੀਂ ਗੱਲ ਕਰਦੇ ਹੋ, ਤੁਸੀਂ ਬਾਹਰੋਂ ਆਏ ਹੋਗੇ ਤਾਂ ਬਹੁਤ ਸਾਰੇ ਤੁਸੀਂ ਵੀ ਦੱਸਿਆ ਵੀ ਜਿਵੇਂ ਲੋਕਾਂ ਦੇ ਮਨਾਂ 'ਚ ਸਵਾਲ ਹੁੰਦੇ ਆ ਵੀ ਜਾ ਰਹੇ ਹਾਂ, ਤੁਸੀਂ ਜਿਵੇਂ ਇਸ ਤਰ੍ਹਾਂ ਆਏ ਹੋਗੇ ਵੀ ਜਾ ਕੇ ਉੱਥੇ ਕੀ ਕਰਾਂਗੇ, ਜਿਹੜਾ ਸਵਾਲ ਲੈ ਕੇ ਨੌਜਵਾਨ ਇੱਥੋਂ ਜਾਂਦੇ ਆ ਕਿ ਇੱਥੇ ਕੁਝ ਨਹੀਂ ਹੈਗਾ ਹੈ ਨਾ, ਕੁਝ ਕਰਨ ਦੇ ਲਈ ਜਾਂਦੇ ਆ, ਤਾਂ ਉੱਥੋਂ ਆਉਣ ਲੱਗੇ ਵੀ ਇੱਕ ਸਵਾਲ ਹਰ ਇੱਕ, ਜਿਵੇਂ ਬਹੁਤ ਸਾਰੇ NRI ਹੈਗੇ ਆ ਜਿਨ੍ਹਾਂ ਕੋਲ ਪੈਸੇ ਹੈਗੇ ਆ, ਉਹ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ ਹੈ ਨਾ, ਪੰਜਾਬ ਦਾ ਭਲਾ ਉਹ ਚਾਹੁੰਦੇ ਆ, ਤਾਂ ਉਹ ਕਿਵੇਂ ਤੁਹਾਨੂੰ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਇਹ ਚੀਜ਼ਾਂ ਨੇ, ਜਿਵੇਂ ਤੁਸੀਂ ਖੇਤੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਉਹ ਇੱਥੇ ਔਰਗੈਨਿਕ ਸਟੋਰ ਦੇ ਉੱਪਰ ਵੇਚਦੇ ਹੋ, ਖੇਤੀ ਵੀ ਇੱਥੇ ਜਿਵੇਂ ਹੁਣ ਕਿਸਾਨ ਕਹਿ ਰਿਹਾ ਕਿ ਲਾਹੇਵੰਦ ਧੰਦਾ ਨਹੀਂ ਰਿਹਾ, MSP ਦਾ ਮਸਲਾ ਖੜ੍ਹਾ ਰਹਿੰਦਾ ਹੈਗਾ, ਤਾਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਕਿਵੇਂ ਸੋਚਦੇ ਹੋ ਕਿਵੇਂ ਪੰਜਾਬ ਸਰਵਾਈਵ ਕਰੂਗਾ?
ਸਰ, ਸਵਾਲ ਤਾਂ ਤੁਹਾਡਾ ਬਹੁਤ ਵੱਡਾ ਜੀ, ਇਹ ਬਹੁਤ ਅਹਿਮ ਸਵਾਲ ਹੈ, ਪਰ ਜਿਹੜੀ ਚੀਜ਼ ਕੁਛ ਖਰਾਬ ਹੋ ਰਹੀ ਹੈ, ਧਰਤੀ ਹੈ ਚਾਹੇ ਲੋਕ ਇੱਥੋਂ ਜਾ ਰਹੇ ਨੇ ਵੱਡੀ ਪੱਧਰ 'ਤੇ, ਤਾਂ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਤੁਹਾਨੂੰ ਫਿਰ ਮੈਦਾਨ ਦੇ ਵਿੱਚ ਤਾਂ ਆਉਣਾ ਪੈਂਦਾ। ਫਿਰ ਘਾਟੇ ਵਾਧੇ ਚੀਜ਼ਾਂ, ਡਰ ਜਿਹੜਾ ਹੁੰਦਾ ਇੱਕ ਇਨਸਾਨ ਦੇ ਅੰਦਰ, ਦੇਖੋ ਡਰ ਹੈਗਾ ਇੱਕ। ਡਰ ਕੀ ਹੈ? ਉਹ ਚਾਹੁੰਦਾ ਕਿ ਯਾਰ ਮੇਰੇ ਤੋਂ ਆਹ ਚੀਜ਼ਾਂ ਖੁੱਸ ਨਾ ਜਾਣ, ਚੀਜ਼ਾਂ ਨੂੰ ਖੋਣਾ ਨਹੀਂ ਚਾਹੁੰਦਾ ਹੈਗਾ, ਨੁਕਸਾਨ ਆਪਦੇ ਕਿਸੇ ਵੀ ਤਰੀਕੇ ਦੇ। ਉਹ ਫਿਰ ਡਰ ਡਰ ਦੇ ਵਿੱਚ ਉਹ ਕਹਿੰਦਾ ਆਹ ਨਾ ਹੋ ਜਾਵੇ, ਇਹ ਨਾ ਹੋ ਜਾਵੇ, ਜੇ ਨਾ ਹੋ ਜਾਵੇ। ਫਿਰ ਉਹ ਜਿੱਥੇ ਹੈਗਾ ਕੰਫਰਟ ਜ਼ੋਨ ਦੇ ਵਿੱਚ, ਜਿਹੜੇ ਦੇਸ਼ 'ਚ ਰਹਿ ਰਿਹਾ, ਬੱਚੇ ਪੜ੍ਹਦੇ ਨੇ ਉੱਥੇ, ਫਿਰ ਉਹਦਾ ਜੀਅ ਵੀ ਕਰਦਾ, ਪਰ ਉਹ ਹੋ ਨਹੀਂ ਪਾਉਂਦਾ ਉਹ ਤੋਂ। ਹੋ ਕਿਉਂ ਨਹੀਂ ਪਾਉਂਦਾ? ਫਿਰ ਸਾਰਾ ਕੁਛ ਜੁਗਾੜ ਨਵੇਂ ਥਾਵੇਂ ਜਾ ਕੇ ਤੁਸੀਂ ਸੈੱਟ ਕਰਨਾ, ਕੁਛ ਤੁਹਾਡੇ ਦਿਮਾਗ 'ਚ ਆਈਡੀਆਜ਼ ਵੀ ਚਾਹੀਦੇ ਨੇ ਅਤੇ ਕੀ ਹੋਊਗਾ ਕੀ ਨਹੀਂ ਹੋਊਗਾ। ਇੱਥੋਂ ਬਹੁਤ ਵੱਡੇ ਪੱਧਰ 'ਤੇ ਮਾਈਗ੍ਰੇਸ਼ਨ ਹੋ ਗਈ, ਇਹ ਬਹੁਤ ਖਤਰਨਾਕ ਚੀਜ਼ ਹੋ ਗਈ। ਵੈਸੇ ਜਦੋਂ ਮੈਂ ਆਇਆ ਮੈਂ ਬਹੁਤ ਡਿਸਟਰਬ ਹੁੰਦਾ ਸੀਗਾ, ਮੈਂਟਲੀ ਤੌਰ 'ਤੇ ਬਹੁਤ ਡਿਸਟਰਬ ਹੁੰਦਾ ਸੀ ਮੈਂ ਵੀ ਯਾਰ ਕੀ ਹੋ ਗਿਆ। ਪਿੰਡ ਦੇ ਵਿੱਚ 8-9 ਵਜੇ ਤੋਂ ਬਾਅਦ ਤਾਂ ਕੁੱਤਾ ਵੀ ਨਹੀਂ ਦਿਖਦਾ।
ਹੂੰ
ਛੋਟੇ ਪਿੰਡ ਨੇ ਜਿਹੜੇ, ਜੇ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਵੜੋ ਤੁਹਾਨੂੰ ਬੰਦਾ ਵੀ ਨਹੀਂ ਦਿਖਣਾ ਕੋਈ ਉਹ।
ਹੂੰ
ਅਤੇ ਐਂ ਲੱਗੂਗਾ ਵੀ ਯਾਰ ਲੋਕ ਕਿੱਧਰ ਚਲੇ ਗਏ। ਰੌਣਕਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਗਾਹ ਹੀ ਪੈਂਦੇ ਹੁੰਦੇ ਸੀਗੇ, ਹਨੇਰੇ ਹੋਏ ਤੱਕ ਤਾਂ ਅਸੀਂ ਖੇਡ ਖੂਡ ਕੇ ਆਉਂਦੇ ਹੁੰਦੇ ਸੀ ਗਰਾਊਂਡ ਦੇ ਵਿੱਚ।
ਹੂੰ
ਸ਼ਾਮ ਨੂੰ ਮੁੰਡੇ ਭੱਜਣ ਜਾਂਦੇ ਹੁੰਦੇ ਸੀ, ਸਵੇਰੇ ਸਾਝਰੇ ਜਾਂਦੇ ਹੁੰਦੇ ਸੀਗੇ, ਨਹਿਰ ਸਾਡੇ ਪਿੰਡ ਦੇ ਉੱਪਰ। ਅਤੇ ਉਹ ਚੀਜ਼ਾਂ ਨੇ ਡਿਸਟਰਬ ਤਾਂ ਮੈਨੂੰ ਕੀਤਾ ਬਹੁਤ, ਫਿਰ ਕੀ ਕਰ ਸਕਦੇ ਸੀਗੇ। ਪਰ ਮੇਰੇ ਇੱਥੇ ਆਉਣ ਕਾਰਨ ਜਿਹੜੇ ਮੇਰੇ ਕੁਛ ਖਾਸ ਜਾਣ ਪਹਿਚਾਣ ਵਾਲੇ ਬੰਦੇ ਸੀ ਜਾਂ ਹੋਰ ਵੀ ਸੀਗੇ, ਹੌਸਲਾ ਵੀ ਮਿਲਿਆ ਬਹੁਤ ਲੋਕਾਂ ਨੂੰ। ਐਕਸਾਈਟਮੈਂਟ ਜਿਹੀ ਸੀਗੀ ਉਹਨਾਂ ਨੂੰ ਕਿ ਪਤਾ ਨਹੀਂ ਇਹ ਉੱਥੋਂ ਆ ਗਿਆ ਵਾਪਸ, ਕਹਿ ਰਿਹਾ ਸੀ ਮੈਂ ਜਾਣਾ ਨਹੀਂ ਅਤੇ ਦੇਖੋ ਕੀ ਹੁੰਦਾ। ਵਿੱਚ ਬੰਦੇ ਮਜ਼ਾਕ ਕਰਦੇ ਸੀ, ਗਰਮੀ ਪੈਂਦੀ ਸੀ, ਕੀ ਕਹਿੰਦੇ ਤੂੰ ਗਰਮੀ ਨਹੀਂ ਕੱਢਦਾ ਹੈਗਾ, ਗਰਮੀ 'ਚ ਭੱਜ ਜਾਏਗਾ।
ਅੱਜ ਉਹ ਲੋਕ ਕੀ ਕਹਿੰਦੇ ਆ?
ਚਲੋ ਉਹ ਤਾਂ ਵੈਸੇ ਪਿਆਰ ਕਰਨ ਵਾਲੇ ਬੰਦੇ ਠੀਕ ਹੈ, ਮਜ਼ਾਕ ਚਲੋ ਕਰਦੇ ਹੁੰਦੇ ਨੇ। ਅਤੇ ਇਹੀ ਜਿਹੀ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਸਾਡੇ ਬੱਚੇ ਵੀ Australia ਬਹੁਤ ਜ਼ਿਆਦਾ ਠੰਡਾ ਮੁਲਕ ਵੀ ਨਹੀਂ ਹੈਗਾ, ਇੰਨੇ ਅਸੀਂ ਸੋਹਲ ਤਰੀਕੇ ਨਾਲ ਵੀ ਨਹੀਂ ਪਾਲੇ ਵੀ ਉਹ ਇੱਥੇ ਸਰਵਾਈਵ ਨਾ ਕਰ ਸਕਣ। ਇਹੋ ਜਿਹੀ ਕੋਈ ਗੱਲ ਥੋੜ੍ਹੀ ਬਹੁਤ ਤਾਂ ਚਲੋ ਹੁੰਦੀ ਹੈ, ਐਂ ਤਾਂ ਤੁਹਾਨੂੰ ਸਟਰਗਲ ਕਰਨੀ ਪੈਂਦੀ ਹੈ, ਮੁਸ਼ਕਿਲ ਆਉਂਦੀਆਂ ਨੇ, ਪਰ ਐਡੀ ਵੱਡੀ ਵੀ ਨਹੀਂ ਸੀਗੀ ਕਿ ਬਹੁਤ ਵੱਡੀ ਮੁਸ਼ਕਿਲ ਆਈ ਕੋਈ ਅਤੇ ਉਹਨੂੰ ਆਪਾਂ ਇੱਥੇ ਸਰਵਾਈਵ ਹੀ ਨਹੀਂ ਕਰ ਸਕੇ।
ਹੂੰ
ਇਹ ਤਾਂ ਨਰਕ ਹੈ ਉਹ, ਜਿੱਥੇ ਆਪਾਂ ਜਾਣਾ ਉੱਥੇ ਸਵਰਗ ਹੋਊਗਾ, ਹੈ ਨਾ। ਇਸ ਤਰ੍ਹਾਂ ਦੀ ਧਰਤੀ 'ਤੇ ਸਵਰਗ ਨਰਕ ਕਿਤੇ ਨਹੀਂ ਹੈਗਾ,
ਹੂੰ
ਧਰਤੀ ਧਰਤੀ ਹੋਈ ਹੈ। ਜੇ ਤੁਸੀਂ ਕਿਸੇ ਤਰੀਕੇ ਨਾਲ ਕਰਮਾਂ ਦੇ ਚੱਕਰਾਂ 'ਚ ਨਾ ਪਏ ਹੁੰਦੇ, ਫਿਰ ਤੁਸੀਂ ਇੱਥੇ ਆਉਣਾ ਹੀ ਨਹੀਂ ਸੀਗਾ।
ਹੂੰ
ਸੋ ਇਹਨੂੰ ਇਹ ਜਿਵੇਂ ਬੁੱਧ ਜੀ ਨੇ ਕਿਹਾ, ਗੁਰੂ ਸਾਹਿਬ ਵੀ ਇਵੇਂ ਕਹਿੰਦੇ ਨੇ, ਧਰਤੀ ਹੈ ਜਿਹੜੀ ਇਹ ਦੁੱਖਾਂ ਦਾ ਘਰ ਆ। ਪਹਿਲਾਂ ਤਾਂ ਇਹ ਤੁਸੀਂ ਮੰਨ ਕੇ ਚੱਲੋ, ਫਿਰ ਤੁਸੀਂ ਸਰਵਾਈਵ ਕਰ ਲਓਗੇ ਚੰਗੇ ਤਰੀਕੇ ਨਾਲ। ਆਪਦਾ ਮਨ ਨੂੰ ਉਵੇਂ ਮੰਨ ਲਓ, ਸਮਝਾ ਲਓ ਵੀ ਇੱਥੇ ਦੁੱਖ ਨੇ, ਸਮਾਜਿਕ ਨੇ, ਸਰੀਰਕ ਨੇ, ਮਾਨਸਿਕ, ਇਹ ਤੁਹਾਨੂੰ ਹੁਣ ਆਉਣੇ ਨੇ, ਹਰ ਬੰਦੇ ਨੂੰ ਆਉਂਦੇ ਨੇ। ਸੋ ਉਹਦੇ ਲਈ ਤੁਸੀਂ ਪ੍ਰਿਪੇਅਰ ਰਹੋ ਪਹਿਲਾਂ ਹੀ। ਇੱਥੇ ਜਿੱਥੇ ਤੁਸੀਂ ਲੋਕ ਜਾਣਾ ਚਾਹੁੰਦੇ ਨੇ ਇੱਥੋਂ ਛੱਡ ਕੇ, ਬਿਹਾਰ ਯੂਪੀ ਵਾਲੇ ਨੇ ਵਿਚਾਰੇ ਉਹ ਇੱਧਰ ਨੂੰ ਆ ਰਹੇ ਨੇ, ਉਹਨੂੰ ਇੱਥੇ ਦਿਖਦਾ ਕੁਛ, ਉਹ ਨਹੀਂ ਜਾ ਸਕਦੇ ਉੱਥੇ, ਉਹਨਾਂ ਲਈ ਇਹੀ ਉਹ ਹੈ। ਸੋ ਕਿਤੇ ਸਵਰਗ ਨਹੀਂ ਹੈਗਾ, ਇੱਥੇ ਨਰਕ ਵੀ ਨਹੀਂ ਹੈਗਾ। ਤੁਸੀਂ ਜਾਓ,
ਅੱਜ ਦੇ ਸਮੇਂ ਤੁਸੀਂ ਸੈਟਿਸਫਾਈ ਹੋ?
ਮਤਲਬ ਆਪਾਂ ਜਿਵੇਂ ਗੱਲ ਕੰਟੀਨਿਊ ਥੋੜ੍ਹੀ ਕਰ ਲਈਏ, ਜਿਹਨੇ ਜਾਣਾ ਜਾਓ, ਜਿੱਥੇ ਜੀਅ ਕਰਦਾ ਜਾਓ।
ਹੂੰ ਹੂੰ
ਪਰ ਇਹ ਨਾ ਕਹੋ ਵੀ ਇੱਥੇ ਮਰ ਗਏ ਹੋਏ, ਪੱਟੇ ਗਏ ਹੋਏ, ਕੁਛ ਇੱਥੇ ਕੁਛ ਨਹੀਂ ਹੈਗਾ, ਬਰਬਾਦ ਹੈ ਸਾਰਾ ਕੁਛ। ਅਤੇ ਉੱਥੇ ਪਤਾ ਨਹੀਂ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਤੁਸੀਂ ਕਿਸੇ ਕਿੱਡੇ ਕੁ ਵੱਡੇ ਸਵਰਗ ਦੇ ਵਿੱਚ ਜਾ ਰਹੇ ਹੋ, ਤੁਸੀਂ ਮਾਨਸਿਕ ਤੌਰ 'ਤੇ ਖੁਸ਼ ਹੀ ਰਹੋਗੇ ਉੱਥੇ ਅਤੇ ਤੁਸੀਂ 5-7 ਸਾਲਾਂ ਦੇ ਵਿੱਚ ਉੱਥੇ ਸਾਰਾ ਕੁਛ ਬਣਾ ਕੇ ਤੁਸੀਂ ਐਸ਼ ਕਰੋਗੇ, ਐਵੇਂ ਨਹੀਂ ਕਿਸੇ ਹੈਗਾ। ਸੋ ਇੱਥੇ ਆ ਕੇ ਹਾਂਜੀ ਮੈਂ ਖੁਸ਼ ਹਾਂ। ਮਤਲਬ ਜਿਹੜੀ ਚੀਜ਼ 'ਚ ਲਈ ਲੋਕ ਬਾਅਦ ਦੇ ਵਿੱਚ ਪਛਤਾਉਂਦੇ ਨੇ, ਬਾਹਰ ਗਏ ਹੋਏ ਬੰਦੇ ਜਦੋਂ ਉਹਨਾਂ ਦੇ ਬੱਚੇ ਵੱਡੇ ਹੋ ਜਾਂਦੇ ਨੇ, ਮਾਂ ਬਾਪ ਚਲੇ ਜਾਂਦੇ ਨੇ ਦੁਨੀਆ ਤੋਂ, ਫਿਰ ਉਹ ਪਛਤਾਉਂਦੇ ਨੇ, ਯਾਰ ਉਹ 20-25 ਸਾਲ ਮੈਂ ਜੇ ਇਵੇਂ ਕਰ ਲੈਂਦਾ ਪਹਿਲਾਂ ਤਾਂ ਸ਼ਾਇਦ ਇਵੇਂ ਨਾ ਹੁੰਦਾ। ਜ਼ਿਆਦਾਤਰ ਬੰਦੇ ਨਾਲ ਇਵੇਂ ਵਾਪਰਦਾ। ਸੋ ਮੈਂ ਉਵੇਂ ਨਹੀਂ ਉਹ ਚੀਜ਼ਾਂ ਦੇ ਵਿੱਚ ਦੀ ਲੰਘਣਾ ਚਾਹੁੰਦਾ ਸੀਗਾ ਕਿ ਬਾਅਦ 'ਚ ਮੈਂ ਪਛਤਾਵਾਂ, ਅਤੇ ਉਹ ਚੀਜ਼ਾਂ ਮੈਨੂੰ ਹੁਣੇ ਕਰ ਲੈਣੀਆਂ ਚਾਹੀਦੀਆਂ ਸੀਗੀਆਂ। ਸੋ ਇਹ ਵੀ ਕਾਰਨ ਸੀਗਾ ਬੱਚਿਆਂ ਨੂੰ ਇੱਥੇ ਲਿਆਉਣ ਦਾ ਜੀ।
ਸੋ ਇਹ ਸਤਵੀਰ ਨੇ ਜਿਨ੍ਹਾਂ ਨੇ ਕਿ ਜਿਹੜਾ ਸਟਾਰਟਅਪ ਬਿਜ਼ਨਸ, ਕਿਉਂਕਿ ਜੇ ਗੱਲ ਕਰੀ ਜਾਵੇ, ਮੈਂ ਪਹਿਲਾਂ ਤੁਹਾਨੂੰ ਇਹ ਤਸਵੀਰ ਦਿਖਾਉਣਾ ਚਾਹੂੰਗਾ। ਇਹਨਾਂ ਨੇ ਅਲੱਗ ਤਰ੍ਹਾਂ ਦਾ ਜਿਹੜਾ ਆਪਣਾ ਕੈਫੇ ਤਿਆਰ ਕੀਤਾ ਹੈ। ਇਹ ਕੈਫੇ ਹੈ, ਇੱਥੇ ਹਰ ਇੱਕ ਚੀਜ਼ ਜਿਵੇਂ ਇਹਨਾਂ ਨੇ ਮੀਨੂ ਕਾਰਡ 'ਤੇ ਦੱਸਿਆ ਕਿ ਬਿਨਾਂ ਸ਼ੂਗਰ ਤੋਂ, ਬਿਨਾਂ ਮੈਦੇ ਤੋਂ ਤੇ ਬਿਨਾਂ ਰਿਫਾਇੰਡ ਤੋਂ ਕੁਕਿੰਗ ਕਰਕੇ ਜਿਹੜਾ ਸਰਵ ਕਰਦੇ ਨੇ। ਤੇ ਨਾਲ ਹੀ ਇਹਨਾਂ ਨੇ ਜਿਹੜਾ ਆਪਣੇ ਕੈਫੇ ਦੇ ਵਿੱਚ ਇੱਕ ਜਿਹੜਾ ਔਰਗੈਨਿਕ ਸਟੋਰ ਹੈਗਾ, ਉਹ ਸਟੋਰ ਬਣਾਇਆ ਹੋਇਆ ਹੈਗਾ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀਆਂ ਜਿਹੜੀਆਂ ਔਰਗੈਨਿਕ ਚੀਜ਼ਾਂ ਨੇਗੀਆਂ, ਜਿਹੜੀਆਂ ਤੁਹਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਡਾਕਟਰ ਕਈ ਵਾਰੀ ਰੈਕਮੈਂਡ ਕਰਦੇ ਆ, ਜਿਵੇਂ ਸ਼ਹਿਦ ਤੋਂ ਬਣੇ ਹੋਏ ਬਹੁਤ ਸਾਰੇ ਪ੍ਰੋਡਕਟ ਆ, ਮੁਰੱਬੇ ਆ, ਤਾਂ ਉਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਜਿਹੜੇ ਸੁੱਕੇ ਜਿਹੜੇ ਅਨਾਜ ਨੇਗੇ, ਉਹ ਸਾਰੇ ਇੱਥੋਂ ਪ੍ਰੋਡਕਟ ਮਿਲਦੇ ਨੇ। ਤਾਂ ਵੱਖਰੇ ਤਰੀਕੇ ਨਾਲ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਅੱਜ ਕਾਮਯਾਬ ਨੇ ਆਪਣੇ ਇਸ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਉਸ ਦੇ ਵਿੱਚ। ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਪਿਓਰ ਵਾਈਟ ਦੀਆਂ ਤਿੰਨ ਜਿਹੜੀਆਂ ਸਟੋਰ ਨੇਗੇ ਤੇ ਇਸ ਤੋਂ ਇਲਾਵਾ ਇਹ ਫਰੈਂਚਾਈਜ਼ ਦਾ ਸੋਚ ਰਹੇ ਨੇ, ਕਿਉਂਕਿ ਇਹਨਾਂ ਨੇ ਆ ਕੇ ਇਹਦੀ ਸ਼ੁਰੂਆਤ ਕੀਤੀ ਤਾਂ ਇਹਨਾਂ ਦਾ ਜਿਹੜਾ ਇਹ ਮਿਸ਼ਨ ਸੀਗਾ ਜਾਂ ਜਿਹੜੀ ਇਹਨਾਂ ਨੇ ਸਟਾਰਟਅਪ ਜਿਹੜਾ ਇਹ ਬਿਜ਼ਨਸ ਸ਼ੁਰੂ ਕੀਤਾ, ਉਹ ਚੰਗਾ ਕਾਮਯਾਬ ਹੋਇਆ। ਤਾਂ ਹੁਣ ਭਵਿੱਖ ਵੀ ਇਹਨਾਂ ਨੂੰ ਦਿਖ ਰਿਹਾ ਹੈਗਾ ਕਿ ਜਿਹੜਾ ਇਹਦੀਆਂ ਫਰੈਂਚਾਈਜ਼ ਬਾਰੇ ਵੀ ਉਹ ਹੁਣ ਸੋਚ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ, sangrur.